ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵਾਲੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਜਿਵੇਂ ਕਿ ਬਾਕਸ ਪਲੇਟਾਂ ਵਾਲੀ ਫਰੋਕ ਦੀ ਕਟਾਈ। ਜਿਹੜੀ ਇਹ ਬਾਕਸ ਪਲੇਟਾਂ ਵਾਲੀ ਫਰੋਕ ਦੀ ਕਟਾਈ ਆਪਾਂ ਤੁਹਾਨੂੰ ਬੜੇ ਸੌਖੇ ਤੇ ਆਸਾਨ ਤਰੀਕੇ ਨਾਲ ਸਮਝਾਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜਾ ਘਰ ਬੈਠੇ ਤੁਸੀਂ ਫ੍ਰੀ ਸਿਲਾਈ ਕੋਰਸ ਜਿਹੜਾ ਤੁਸੀਂ ਸਿੱਖ ਸਕੋ। ਆਪਾਂ ਹਮੇਸ਼ਾ ਦੇਖੋ ਹਰ ਰੋਜ਼ ਹਰ ਇੱਕ ਟੌਪਿਕ ਦੇ ਉੱਪਰ ਜਿਹੜੀ ਵੀਡੀਓ ਲੈ ਕੇ ਆਉਂਦੇ ਤੁਹਾਡੇ ਲਈ, ਤੇ ਹਰ ਚੀਜ਼ ਨੂੰ ਆਪਾਂ ਇੱਕ ਬਰੀਕੀ ਦੇ ਨਾਲ ਸਮਝਾਉਣੇ ਹੈਗੇ। ਤਾਂ ਜਿਹੜੀ ਆਪਾਂ ਇਹ ਬਾਕਸ ਪਲੇਟਾਂ ਵਾਲੀ ਫਰੋਕ ਦੀ ਕਟਾਈ ਹੈਗੀ, ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਇਹਦੀ ਬਾਡੀ ਦੀ ਕਟਾਈ ਹੈ ਕਿਸ ਤਰ੍ਹਾਂ, ਉਤਲੀ ਪੇਟੀ ਦੀ ਕਟਾਈ ਕਿਸ ਤਰ੍ਹਾਂ ਹੁੰਦੀ ਹੈ ਤੇ ਬਾਜੂ ਦੀ ਤੇ ਔਰ ਥੱਲੇ ਘੇਰੇ ਦੀ ਕਟਾਈ ਹੈ ਜਿਹੜੀ ਉਹ ਕਿਸ ਤਰ੍ਹਾਂ ਹੁੰਦੀ ਹੈ। ਆਪਾਂ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਦੇਵਾਂਗੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਆਂਗੇ ਤੇ ਤੁਹਾਨੂੰ ਦੱਸਦੇ ਆਂ ਵੀ ਜਿਹੜੀ ਇਹ ਬਾਕਸ ਪਲੇਟਾਂ ਵਾਲੀ ਫਰੋਕ ਹੈਗੀ ਕਿਸ ਤਰ੍ਹਾਂ ਕਟਾਈ ਕਰੀ ਜਾਂਦੀ ਹੈ। ਜਿਹੜਾ ਇਹ ਕੱਪੜਾ ਹੈਗਾ ਇਹ ਆਪਣੇ ਕੋਲ ਹੈਗਾ ਗਾ ਰਿਓਨ ਕਾਟਨ ਦਾ। ਰਿਓਨ ਕਾਟਨ ਦਾ ਪੰਜ ਮੀਟਰ ਦਾ ਸੂਟ ਹੈਗਾ। ਇਹਦੇ ਸਭ ਤੋਂ ਪਹਿਲਾਂ ਆਪਾਂ ਦੇਖੋ ਬਾਜੂ ਹੈ ਜਿਹੜੀ, ਬਾਜੂ ਦੀ ਕਟਾਈ ਕਰਾਂਗੇ। ਬਾਜੂ ਦੀ ਕਟਾਈ ਜਿਵੇਂ ਆਪਾਂ ਦੇਖੋ ਆਮ ਦੀ ਤਰ੍ਹਾਂ ਕਰ ਦਿਆਂਗੇ। ਬਾਪਾ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਬਾਹਾਂ ਦਾ ਕੱਪੜਾ ਜਿਹੜਾ ਨਾਲੋਂ ਨਾਲ ਉਹ ਉਤਾਰ ਲਾਂਗੇ। ਉਸ ਤੋਂ ਬਾਅਦ ਆਪਾਂ ਕਰਾਂਗੇ ਜਿਹੜੀ ਇਹਦੀ ਪੇਟੀ ਦੀ ਕਟਾਈ। ਜਿਹੜੀ ਆਪਾਂ ਇਹਦੇ ਉੱਪਰ ਪੇਟੀ ਲਾਉਣੀ ਹੈ ਉਹ ਕਿਸ ਤਰੀਕੇ ਦੇ ਨਾਲ ਲਗਾਉਣੀ ਹੈ ਆਪਾਂ ਤੁਹਾਨੂੰ ਉਹਦਾ ਵੀ ਦੱਸਾਂਗੇ। ਸਭ ਤੋਂ ਪਹਿਲਾਂ ਦੇਖੋ ਇਹਨਾਂ ਦੀ ਬਾਂਹ ਹੈਗੀ ਹੈਗੀ ਤਿਆਰ ਪੰਦਰਾਂ ਇੰਚ, ਪੰਦਰਾਂ ਤੇ ਦੋ ਸਤਾਰਾਂ, ਸਾਢੇ ਸਤਾਰਾਂ ਇੰਚ ਦੇਖੋ ਮੈਂ ਇਹਦੀ ਲੈਂਥ ਲੈ ਲੂੰਗੀ ਇਸ ਤਰ੍ਹਾਂ। ਇਹ ਲੈਂਥ ਜਿਹੜੀ ਮੈਂ ਅਲੱਗ ਕਰ ਲੂੰਗੀ। ਇਹਨਾਂ ਦੀ ਛਾਤੀ ਹੈਗੀ ਹੈਗੀ ਸੋਲਾਂ ਇੰਚ, ਸੋਲਾਂ ਇੰਚ ਚੈਸਟ ਹੈ ਇਹਨਾਂ ਦੀ, ਜਿਹੜੀ ਛਾਤੀ ਹੈ ਸੋਲਾਂ ਇੰਚ ਹੈਗੀ। ਤਾਂ ਮੈਂ ਉੱਪਰੋਂ ਦੇਖੋ ਤਿੰਨ ਇੰਚ ਉੱਪਰੋਂ ਘਟਾ ਕੇ ਤਾਂ ਜਿਹੜਾ ਇਹਨਾਂ ਦਾ ਮੋਢਾ ਪਾਉਣਾਗਾ ਆਪਾਂ, ਮੋਢਾ ਪਾਉਣਾ ਇਹਨਾਂ ਦਾ ਯਾਨੀ ਕਿ ਦੇਖੋ ਸੱਤ ਸਵਾ ਕੁ ਸੱਤ ਇੰਚ ਦਾ। ਇਹ ਇਹਦੇ ਵਿੱਚ ਕਿਉਂਕਿ ਜ਼ਿਆਦਾ ਮੋਢਾ ਨਹੀਂ ਪੈਂਦਾ, ਬਹੁਤ ਜ਼ਿਆਦਾ ਕਾਫੀ ਪਤਲੇ ਨੇ, ਤੇ ਜਿਹਦੇ ਲਈ ਆਪਾਂ ਨੂੰ ਛੋਟੇ ਜਿਹੇ ਆਰਮੋਲ ਦੀ ਜਿਹੜੀ ਜ਼ਰੂਰਤ ਹੈਗੀ ਇਸ ਤਰ੍ਹਾਂ। ਇਹਦੇ ਵਿੱਚ ਦੇਖੋ ਦੋ ਇੰਚ ਛੱਡੂੰਗੀ ਮੈਂ ਨੀਚੇ ਦਾ ਮਾਰਜਨ ਤੇ ਸਾਢੇ ਚਾਰ ਇੰਚ ਇਹਨਾਂ ਦੀ ਬਾਂਹ ਦੀ ਮੂਹਰੀ ਤਿਆਰ ਹੈ, ਯਾਨੀ ਕਿ ਡਬਲ ਫੋਲਡ ਨੌਂ ਇੰਚ ਇਸ ਤਰ੍ਹਾਂ। ਇਹ ਜਿਹੜੀ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਈ ਹੈ, ਦੇਖੋ ਆਪਾਂ ਬਾਜੂ ਦੀ ਕਟਾਈ ਕਰੀ ਹੈ। ਉਸ ਤੋਂ ਬਾਅਦ ਆਪਾਂ ਕਰਾਂਗੇ ਇਹਦੀ ਉੱਪਰਲੀ ਬੈਲਟ ਦੀ ਕਟਾਈ। ਦੇਖੋ ਇਹ ਮੈਂ ਬਾਜੂ ਦਾ ਕੱਪੜਾ ਜਿਹੜਾ ਉਤਾਰਤਾ। ਇਸ ਤੋਂ ਬਾਅਦ ਇਹ ਹੈਗੀ ਦੇਖੋ ਇਹਨਾਂ ਦੀ ਬੈਲਟ ਕੱਟਣੀ ਆਪਣਾ ਬੈਲਟ ਹੈਗੀ ਸਾਢੇ ਬਾਰਾਂ ਇੰਚ ਲੰਬੀ ਤਿਆਰ, ਸਾਢੇ ਬਾਰਾਂ ਇੰਚ ਤਿਆਰ ਬੈਲਟ ਲੰਬੀ ਹੈਗੀ। ਤਾਂ ਆਪਾਂ ਲਵਾਂਗੇ ਸਾਢੇ ਤੇਰਾਂ ਇੰਚ, ਸਾਢੇ ਤੇਰਾਂ ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ। ਸਾਢੇ ਤੇਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ, ਯਾਨੀ ਕਿ ਅੱਧਾ ਇੰਚ ਬੈਕ ਪੱਲਾ ਜਿਹੜਾ ਜ਼ਿਆਦਾ ਕੱਟਣਾਗਾ ਉਹ ਨਿਸ਼ਾਨ ਲਗਾਵਾਂਗੇ ਚੌਦਾਂ ਇੰਚ ਤੇ।
ਉਸ ਤੋਂ ਬਾਅਦ ਦੇਖੋ, ਇਹਨਾਂ ਦੀ ਛਾਤੀ ਦੇ ਹਿਸਾਬ ਨਾਲ ਆਪਾਂ ਇਹ ਕੱਪੜੇ ਦੀ ਜਿਹੜੀ ਕਟਾਈ ਕਰਨੀ ਹੈ। ਇਹ ਹੈਗਾ ਦੇਖੋ ਇੱਕੀ ਇੰਚ, ਇਹਦੇ ਆਪਾਂ ਦੋ ਪਾਰਟ ਬਣਾ ਲਾਂਗੇ। ਹੁਣ ਆਪਾਂ ਦੇਖੋ ਇਹਦੇ ਦੋ ਹਿੱਸੇ ਬਣਾ ਲਾਂਗੇ। ਇਹ ਦੋ ਹਿੱਸਿਆਂ ਨੂੰ ਦੇਖੋ ਆਪਾਂ ਅਲੱਗ-ਅਲੱਗ ਭਾਗ ਦੇ ਵਿੱਚ ਇਸ ਤਰ੍ਹਾਂ ਅਲੱਗ-ਅਲੱਗ ਕਰ ਲਿਆ। ਉਸ ਤੋਂ ਬਾਅਦ ਇੱਕ ਆਪਾਂ ਬੈਕ ਪੱਲਾ ਰੱਖਾਂਗੇ, ਇੱਕ ਆਪਾਂ ਫਰੰਟ ਪੱਲਾ ਜਿਹੜਾ ਉਹ ਰੱਖਾਂਗੇ। ਦੇਖੋ, ਇਹ ਮੇਰਾ ਹੋ ਗਿਆ ਇੱਕ ਬੈਕ ਪੱਲਾ। ਉਸ ਤੋਂ ਬਾਅਦ ਇਹ ਹੋ ਗਿਆ ਫਰੰਟ ਪੱਲਾ। ਦੇਖੋ, ਉੱਪਰੋਂ ਮੈਂ ਇਹਨੂੰ ਅੱਧਾ ਇੰਚ ਦੀ, ਅੱਧੇ ਤੋਂ ਘੱਟ ਦੋ ਕਸੂਦ, ਦੋ ਕਸੂਦ ਦੀ ਉੱਪਰੋਂ ਦੇਖੋ ਢਾਲ ਦੇ ਲਈ, ਜਿਹਦੇ ਲਈ ਆਪਾਂ ਨੂੰ ਦੇਖੋ ਆਪਣਾ ਗਲਾ ਜਿਹੜਾ ਉਹ ਬੈਕ ਨੂੰ ਜਾਣ ਦੀ ਪ੍ਰੋਬਲਮ ਸਭ ਤੋਂ ਮੇਨ ਆਉਂਦੀ ਹੈ। ਤਾਂ ਉਹ ਦੇਖੋ ਮੈਂ ਉੱਪਰ ਤੋਂ ਇਹ ਥੋੜਾ ਜਿਹਾ ਜਿਹੜਾ ਛੱਡ ਲੈਤਾ, ਬੈਕ ਵਾਲਾ ਪੱਲਾ ਥੋੜਾ ਜਿਹਾ ਆਪਾਂ ਵੱਡਾ ਰੱਖਿਆ ਹੈਗਾ। ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਦਾ ਤੀਰਾ ਲੈਣਾਗਾ। ਤੀਰਾ ਆਪਾਂ ਲਵਾਂਗੇ ਛੇ ਇੰਚ, ਕਿਉਂਕਿ ਇਹਨਾਂ ਦੀ ਛਾਤੀ ਹੈਗੀ ਸੋਲਾਂ ਇੰਚ, ਤਾਂ ਉਹਦੇ ਲਈ ਆਪਾਂ ਤੀਰਾ ਲਵਾਂਗੇ ਛੇ ਇੰਚ, ਯਾਨੀ ਕਿ ਬਾਰਾਂ ਇੰਚ। ਤੇ ਆਪਾਂ ਇਹਦੇ ਵਿੱਚ ਘੱਟ ਵੀ ਪਾ ਸਕਦੇ ਹਾਂਗੇ, ਜਿਵੇਂ ਕਿ ਗਿਆਰਾਂ ਇੰਚ, ਕਿਉਂਕਿ ਬਹੁਤ ਜ਼ਿਆਦਾ ਘੱਟ ਆ। ਦੇਖੋ, ਮੈਂ ਸਾਢੇ ਗਿਆਰਾਂ ਇੰਚ ਤੀਰਾ ਲੈ ਲਿਆ ਇਹਨਾਂ ਦਾ। ਸਾਢੇ ਗਿਆਰਾਂ ਇੰਚ ਤੀਰਾ ਲੈਣ ਤੋਂ ਬਾਅਦ ਜਿਹੜਾ ਇਹਨਾਂ ਮੋਢੇ ਦੀ ਕਟਾਈ ਕਰਨੀ ਹੈ, ਉਹ ਹੈਗੀ ਕਿ ਸੱਤ ਇੰਚ, ਇਹਦਾ ਹਾਫ ਹੋ ਗਿਆ ਸਾਢੇ ਤਿੰਨ ਇੰਚ। ਤੇ ਹੁਣ ਆਪਾਂ ਇੱਥੇ ਵੀ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ ਤੇ ਛਾਤੀ ਦਾ ਨਿਸ਼ਾਨ ਲਗਾਵਾਂਗੇ ਅੱਠ ਇੰਚ ਤੇ, ਯਾਨੀ ਕਿ ਸੋਲਾਂ ਇੰਚ ਤਿਆਰ ਹੈ। ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ। ਉਸ ਤੋਂ ਬਾਅਦ ਜਿਹੜੀ ਆਪਣੀ ਹਾਫ ਵਾਲੀ ਨਿਸ਼ਾਨੀ ਹੈ ਅੱਧੇ ਇੰਚ ਵਾਲੀ, ਸਭ ਤੋਂ ਮੇਨ ਗੱਲ ਇੱਥੇ ਆ ਜਾਂਦੀ ਹੈ। ਇੱਥੋਂ ਆਪਾਂ ਦੋ ਸੂਦ ਅੰਦਰ ਨੂੰ ਸੂਦ, ਇੱਕ ਸੂਦ ਜਾਂ ਦੋ ਸੂਦ ਆਪਾਂ ਅੰਦਰ ਨੂੰ ਜਿਹੜੀ ਸਿਲਾਈ ਦੀ ਗਲਾਈ ਪਾਵਾਂਗੇ ਇਸ ਤਰ੍ਹਾਂ। ਉੱਪਰੋਂ ਵੀ ਮੈਂ ਦੇਖੋ ਇਸੇ ਤਰ੍ਹਾਂ ਹੀ ਲੈ ਕੇ ਆਉਂਗੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀ ਜਿਹੜੀ ਗਲਾਈ ਪਈ ਹੈ ਇਹਦੇ ਵਿੱਚ ਇਸ ਤਰ੍ਹਾਂ। ਹੁਣ ਰਹਿ ਗਈ ਆਪਣੀ ਫਰੰਟ ਵਾਲੀ ਕਟਾਈ। ਫਰੰਟ ਵਾਲੀ ਕਟਾਈ ਨੂੰ ਆਪਾਂ ਇਸੇ ਤਰ੍ਹਾਂ ਹੀ ਥੋੜਾ ਜਿਹਾ ਉੱਪਰੋਂ ਆਪਾਂ ਨਾਲ ਮਿਲਾ ਦਾਂਗੇ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ, ਇਹ ਮੈਂ ਸਿਰਫ ਪੌਣੇ ਇੰਚ ਦੀ ਢਾਲ ਦਿੱਤੀ ਹੈ। ਜਿਹੜੀ ਬੈਕ ਵਾਲਾ ਪੱਲਾ ਗਾ ਪੌਣਾ ਇੰਚ ਜ਼ਿਆਦਾ ਗਾ, ਫਰੰਟ ਵਾਲੇ ਢਾਲ ਪਾਈ ਹੈ ਜਿਹੜੀ ਮੈਂ ਉਹ ਵੀ ਪਾਈ ਹੈਗੀ ਮੈਂ ਸਾਰੀ ਪੌਣੇ ਇੰਚ ਤੇ, ਕਿਉਂਕਿ ਪਤਲੇ ਨੇ। ਜੇਕਰ ਮੈਂ ਇਹਨੂੰ ਜ਼ਿਆਦਾ ਢਾਲ ਦਊਂਗੀ ਤਾਂ ਦੇਖੋ ਉਹ ਵੀ ਨਹੀਂ ਵਧੀਆ ਲੱਗਣਾ। ਜੇਕਰ ਮੈਂ ਜ਼ਿਆਦਾ ਵਿੱਚ ਕੱਪੜਾ ਛੱਡੂੰਗੀ ਤਾਂ ਉਹਦੇ ਨਾਲ ਜਿਹੜਾ ਕੱਪੜੇ ਦੇ ਵਿੱਚ ਝੋਲ ਪੈਣ ਲੱਗ ਜੂਗਾ, ਜਿਹਦੇ ਨਾਲ ਆਪਣੀ ਫਰਾਕ ਦੀ ਸਿਲਾਈ ਹੈ ਜਿਹੜੀ ਫਿਟਿੰਗ ਆ ਸਹੀ ਨਹੀਂ ਆਉਣੀ। ਇੱਥੇ ਦੇਖੋ ਹੋ ਗਈ ਇਹਨਾਂ ਦੀ ਬੈਲਟ ਦੀ ਕਟਾਈ।
ਇਹਦੇ ਵਿੱਚ ਆਪਾਂ ਛੋਟੇ ਛੋਟੇ ਪਲੇਟਾਂ ਵੀ ਪਾਵਾਂਗੇ। ਪਲੇਟ ਹੈਗੀ ਆ ਉੱਪਰੋਂ ਇਹਨਾਂ ਦੀ ਨੌਂ ਇੰਚ ਤੇ ਤਿਆਰ, ਤਾਂ ਮੈਂ ਸਾਢੇ ਨੌਂ ਇੰਚ ਤੇ ਨਿਸ਼ਾਨ ਲਗਾਉਂਗੀ ਇਸ ਤਰ੍ਹਾਂ। ਇਹਦਾ ਨਿਸ਼ਾਨ ਲਗਾਉਂਗੀ ਛੇ ਇੰਚ ਤੇ, ਯਾਨੀ ਕਿ ਹਾਫ ਤਿੰਨ ਇੰਚ ਤੇ। ਲੰਬਾ ਪਲੇਟ ਦੇਖੋ ਪਊਗਾ ਸਾਢੇ ਚਾਰ ਇੰਚ ਦਾ, ਕੁਛ ਆਪਣੇ ਨੀਚੇ ਦੇਖੋ ਸਿਲਾਈ ਆ ਜੂਗੀ ਇਸ ਤਰ੍ਹਾਂ। ਇੱਥੋਂ ਮੈਂ ਇਹਦੀ ਗੈਪ ਦਊਂਗੀ ਡੇਢ ਇੰਚ ਦੀ, ਕਿਉਂਕਿ ਪਤਲੇ ਨੇ, ਡੇਢ ਇੰਚ ਦੀ, ਤੇ ਉੱਪਰੋਂ ਵੀ ਮੈਂ ਦਊਂਗੀ ਇਹਦੀ ਜਿਹੜੀ ਗੈਪ ਹੈਗੀ ਡੇਢ ਇੰਚ ਦੀ। ਇਹ ਨਿਸ਼ਾਨ ਆ ਥੋੜਾ ਜਿਹਾ ਦੇਖੋ ਹਲਕਾ ਜਿਹਾ ਆਪਣਾ ਉੱਪਰ ਨੂੰ ਜਾਊਗਾ। ਇਹ ਉੱਪਰ ਨੂੰ ਕਿਉਂ ਜਾਊਗਾ? ਜੇਕਰ ਆਪਾਂ ਇਹਦੇ ਆਰਮੋਲ ਦੀ ਇਹ ਗਲਾਈ ਦੇ ਵਿੱਚ ਬਿਲਕੁਲ ਇਹ ਸੈਂਟਰ ਦੇ ਵਿੱਚੋਂ ਡੱਬੇ 'ਚੋਂ ਆਪਾਂ ਪਲੋਈ ਪਾਵਾਂਗੇ ਤਾਂ ਜਿਹੜੀ ਇਹ ਪਲੋਈ ਆ ਬਹੁਤ ਹੀ ਜ਼ਿਆਦਾ ਆਰਮੋਲ ਦੇ ਵਿੱਚ ਆ ਜਾਊਗੀ, ਜਿਹਦੇ ਨਾਲ ਇਹਦੀ ਫਿਟਿੰਗ ਸਹੀ ਨਹੀਂ ਬਣਨੀ। ਹੁਣ ਆਪਾਂ ਇਹ ਸਾਢੇ ਛੇ ਦੇ ਹਿਸਾਬ ਨਾਲ, ਛੇ ਦੇ ਹਿਸਾਬ ਨਾਲ ਆਪਾਂ ਤਿੰਨ ਇੰਚ ਦਾ ਦੇਖੋ ਹਾਫ ਕਰ ਲਿਆ। ਇਹ ਜਿਹੜਾ ਲੰਬਾ ਪਲੇਟ ਪਾਉਣਾਗਾ ਇਹ ਆਪਾਂ ਇਹਦਾ ਹਾਫ ਕਰਕੇ ਪਾਉਣਾ ਪਲੋਈ ਦਾ। ਇਸ ਤਰੀਕੇ ਨਾਲ ਜਿਹੜੇ ਆਪਾਂ ਪਲੋਈਆਂ ਦੇ ਵਿੱਚ ਸਾਰੀਆਂ ਪਾ ਲਈਆਂ। ਹੁਣ ਆਪਾਂ ਤੁਹਾਨੂੰ ਦੱਸਦੇ ਇਹਦੀ ਨੀਚੇ ਦੀ ਬੈਲਟ ਦੀ ਕਟਾਈ ਕਰਨਾ, ਜਿਹੜਾ ਆਪਣਾ ਨੀਚੇ ਦਾ ਘੇਰ ਆਉਣਾਗਾ। ਦੇਖੋ ਬੈਲਟ ਫਰਾਕ ਦੀ ਲੰਬਾਈ ਹੈਗੀ ਹੈਗੀ ਬਿਆਲੀ ਇੰਚ ਤਿਆਰ, ਬਿਆਲੀ ਇੰਚ ਤਿਆਰ ਆ ਫਰਾਕ ਦੀ ਲੰਬਾਈ। ਤਾਂ ਉਹਦੇ ਲਈ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਸਾਢੇ ਬਾਰਾਂ ਇੰਚ ਆਪਾਂ ਉੱਪਰ ਕੱਢਾਂਗੇ। ਸਾਢੇ ਬਾਰਾਂ ਇੰਚ ਆਪਾਂ ਉੱਪਰ ਕੱਢ ਕੇ ਇਸ ਤਰ੍ਹਾਂ, ਤਾਂ ਜਿਹੜਾ ਮੈਂ ਨਿਸ਼ਾਨ ਲਗਾਉਂਗੀ ਨੀਚੇ ਇਸ ਤਰ੍ਹਾਂ ਬਿਆਲੀ ਇੰਚ ਤੇ, ਸਾਢੇ ਬਾਰਾਂ ਇੰਚ ਉੱਪਰ ਕੱਢ ਲਿਆ। ਦੇਖੋ ਆਪਾਂ ਜਿੰਨੀ ਆਪਣੀ ਬੈਲਟ ਆਊਗੀ, ਕਿਉਂਕਿ ਉਹਨੂੰ ਵਿੱਚ ਹੀ ਲੈਤਾ ਜਾਊਗਾ, ਉਹਦੇ ਹਿਸਾਬ ਨਾਲ ਹੀ ਆਪਾਂ ਫਰਾਕ ਦੀ ਜਿਹੜੀ ਲੈਂਥ ਰੱਖਣੀ ਹੈ। ਸਾਢੇ ਬਾਰਾਂ ਇੰਚ ਉੱਪਰ ਕੱਢ ਕੇ ਬਿਆਲੀ ਇੰਚ ਤੇ ਨਿਸ਼ਾਨ ਲਗਾਇਆ ਇੱਕ ਮੈਂ, ਇੱਕ ਲਗਾਇਆ ਮੈਂ ਤਰਤਾਲੀ ਇੰਚ ਤੇ। ਇਹਦੇ ਤੋਂ ਬਾਅਦ ਦੋ ਇੰਚ ਮੈਂ ਨੀਚੇ ਫੋਲਡ ਕਰੂੰਗੀ, ਉਹ ਆ ਗਿਆ ਪੰਤਾਲੀ ਇੰਚ ਤੇ। ਯਾਨੀ ਕਿ ਇਹਨਾਂ ਦਾ ਇੱਕ ਪੱਲਾ ਆ ਗਿਆ ਇੱਕ ਸਾਈਡ ਵਾਲਾ ਸਾਢੇ ਬੱਤੀ ਇੰਚ ਦਾ। ਸਾਢੇ ਬੱਤੀ ਇੰਚ ਦਾ ਇੱਕ ਪੱਲਾ ਆ ਕੇ ਇਹਨੂੰ ਇਸੇ ਤਰ੍ਹਾਂ ਹੀ ਮੈਂ ਫੇਰ ਫੋਲਡ ਕਰ ਲੂੰਗੀ। ਇਸ ਤਰ੍ਹਾਂ। ਹੁਣ ਜਿਹੜੀ ਇੱਥੋਂ ਆਪਾਂ ਫਰਾਕ ਦੇ ਦੋਨੇ ਪੱਲੇ ਜਿਹੜੇ ਵੱਖ-ਵੱਖ ਕਰ ਲਾਂਗੇ। ਇਹ ਆਪਣਾ ਸਾਢੇ ਬੱਤੀ ਇੰਚ ਲੈਂਥ ਰਹਿ ਗਈ ਸੀ ਨੀਚੇ ਵਾਲੀ, ਕਿਉਂਕਿ ਇਹਦੇ ਵਿੱਚ ਆਪਾਂ ਮੋੜਨ ਦਾ ਜਿਹੜਾ ਮਾਰਜਨ ਆ ਉਹ ਵੀ ਲੈਤਾਗਾ। ਇਸ ਤਰ੍ਹਾਂ ਇਹਨੂੰ ਮੈਂ ਹੁਣ ਦੇਖੋ ਇੱਥੋਂ ਕਟਾਈ ਕਰ ਲੂੰਗੀ।
ਉਸ ਤੋਂ ਬਾਅਦ ਇਹ ਪੱਲਿਆਂ ਨੂੰ ਵੀ ਮੈਂ ਇਹਦੇ ਵਿੱਚੋਂ ਇਸ ਤਰ੍ਹਾਂ ਕਟਾਈ ਕਰ ਲੂੰ। ਉਸ ਤੋਂ ਬਾਅਦ ਜਿਹੜੇ ਹੁਣ ਆਪਾਂ ਇਹਦੇ ਵਿੱਚ ਪਲੇਟ ਪਾਉਣੇ ਨੇ, ਉਹ ਆਪਾਂ ਬਾਕਸ ਪਲੇਟ ਪਾਉਣੇ ਨੇਗੇ। ਉਹ ਕਿਸ ਤਰ੍ਹਾਂ ਪਾਉਣਾ ਆਪਾਂ ਤੁਹਾਨੂੰ ਉਹ ਵੀ ਸਮਝਾਉਣੇ ਆ। ਯਾਨੀ ਕਿ ਇਹ ਕੱਪੜੇ ਦਾ ਦੇਖੋ ਆ ਗਿਆ ਹਾਫ, ਯਾਨੀ ਕਿ ਅੱਧਾ ਆ ਗਿਆ। ਉਸੇ ਤਰ੍ਹਾਂ ਦੇਖੋ ਆਪਣਾ ਇਹ ਫਰੋਕ ਦੇ ਇੱਕ ਹਿੱਸੇ ਦਾ ਅੱਧਾ ਆ ਗਿਆ। ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਜੜਾਈ ਕਰਾਂਗੇ, ਜਿਹੜੇ ਆਪਾਂ ਬਾਕਸ ਪਲੇਟ ਪਾਉਣੇ ਆ ਉਹਨੂੰ ਆਪਾਂ ਇਸ ਤਰ੍ਹਾਂ ਪਾਵਾਂਗੇ ਬਾਕਸ ਪਲੇਟਾਂ ਨੂੰ। ਜਦੋਂ ਵੀ ਆਪਾਂ ਮਸ਼ੀਨ ਦੇ ਉੱਪਰ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਇਸ ਤਰ੍ਹਾਂ ਇਹ ਬਾਕਸ ਪਲੇਟ ਜਿਹੜੇ ਐਸੇ ਤਰੀਕੇ ਦੇ ਨਾਲ ਪਾਏ ਜਾਂਦੇ ਆ। ਸਾਰੇ ਆਪਾਂ ਫਰੋਕ ਦੇ ਵਿੱਚ ਜਿਹੜੇ ਪਾਉਣੇ ਨੇ ਬਾਕਸ ਪਲੇਟ ਹੀ ਪਾਉਣੇ ਨੇ। ਇਹ ਆਪਾਂ ਤੁਹਾਨੂੰ ਬਲ ਪਾਉਣ ਦਾ ਵੀ ਤਰੀਕਾ ਦੱਸਾਂਗੇ, ਜਿਹੜੇ ਆਪਾਂ ਬਲ ਨੇ ਕਿਸ ਤਰੀਕੇ ਦੇ ਨਾਲ ਪਾਉਣੇ ਨੇ, ਕਿਸ ਤਰੀਕੇ ਦੇ ਨਾਲ ਇਹਦੀ ਸਾਰੇ ਫਰੋਕ ਦੀ ਜਿਹੜੀ ਜੜਾਈ ਕਰਨੀ ਹੈ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਤੇ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।